ਸਾਉਣ ਮਹੀਨੇ ਦੇ ਵਿੱਚ ਰਵਾਇਤੀ ਖਾਣੇ ਹੁੰਦੇ ਸੀ। ਇੱਕ ਪਕਵਾਨ ਜਿਹੜਾ ਉਹ ਇੰਨਾ ਮਸ਼ਹੂਰ ਸੀ ਪੰਜਾਬ ਦੇ ਵਿੱਚ, ਜਿਹਨੂੰ ਕਹਿੰਦੇ ਨੇ ਮਾਲਪੂੜੇ। ਤੇ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਦੱਸਿਆ ਕਰੋ ਕਿ ਰਵਾਇਤੀ ਖਾਣੇ ਤੇ ਆਪਣੀ ਰੀਤੀ ਰਿਵਾਜ ਪੰਜਾਬ ਦੇ ਕੀ ਹੁੰਦੇ ਸੀ। ਦੋਸਤੋ, ਪੀਜੇ ਬਰਗਰਾਂ ਨੇ ਸਾਡੇ ਰਵਾਇਤੀ ਖਾਣੇ ਜਿਹੜੇ ਆ ਉਹ ਬਿਲਕੁਲ ਭੁਲਾ ਦਿੱਤੇ ਆ। ਸਾਉਣ ਮਹੀਨੇ ਦੇ ਵਿੱਚ ਰਵਾਇਤੀ ਖਾਣੇ ਹੁੰਦੇ ਸੀ। ਸਭ ਤੋਂ ਵਧੀਆ ਜਿਹੜਾ ਇੱਕ ਖਾਣਾ ਜਿਹੜਾ ਹੈ, ਖਾਣ ਦਾ ਇੱਕ ਪਕਵਾਨ ਜਿਹੜਾ ਹੈ, ਇੱਕ ਪਕਵਾਨ ਜਿਹੜਾ ਉਹ ਇੰਨਾ ਮਸ਼ਹੂਰ ਸੀ ਪੰਜਾਬ ਦੇ ਵਿੱਚ, ਜਿਹਨੂੰ ਕਹਿੰਦੇ ਨੇ ਮਾਲਪੂੜੇ। ਰਵਾਇਤੀ ਖਾਣੇ ਬਣਾਉਣੇ ਘਰਾਂ ਦੇ ਵਿੱਚ ਤਾਂ ਦੂਰ ਹੋ ਗਏ, ਪਰ ਅੱਜ ਅਸੀਂ ਫਰੀਦਕੋਟ ਡੋਲਫਿਨ ਚੌਂਕ ਦੇ ਬਿਲਕੁਲ ਨੇੜੇ ਖੜੇ ਆ, ਜਿੱਥੇ ਇੱਕ ਵੀਰ ਇਹ ਵਿਰਾਸਤ ਨੂੰ ਸਾਂਭੀ ਬੈਠਾ ਹੈ ਤੇ ਇੱਥੇ ਖੀਰ ਪੂੜੇ ਕਹਿ ਸਕਦੇ ਆ, ਖੀਰ ਦੇ ਨਾਲ ਮਾਲ ਪੂੜੇ ਜਿਹੜੇ ਆ ਉਹ ਇੱਥੇ ਖਵਾ ਰਿਹਾ ਲੋਕਾਂ ਨੂੰ। ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕਿਵੇਂ ਲੱਗਦਾ, ਕਿਉਂਕਿ ਅੱਜ ਕੱਲ ਪੀਜ਼ਾ ਬਰਗਰ ਹੀ ਲੋਕ ਖਾਂਦੇ ਆ ਤੇ ਆਹ ਮਾਲ ਪੂੜੇ, ਕਿਉਂਕਿ ਇਹ ਸਾਉਣ ਮਹੀਨੇ ਦਾ ਇੱਕ ਤੋਹਫਾ ਹੁੰਦਾ ਸੀ, ਕਿਵੇਂ ਦਿਮਾਗ ਦੇ ਵਿੱਚ ਆਇਆ ਵੀ ਅਸੀਂ ਇਹ ਲਾਈਏ?
ਹਾਂਜੀ ਜੀ, ਸੌਣ ਦਾ ਮਹੀਨਾ ਚੜ੍ਹ ਚੁੱਕਾ ਹੈ। ਇਹ ਪੁਰਾਣਾ ਆਪਣਾ ਕਲਚਰ ਪਹਿਲਾਂ ਤੋਂ ਹੀ ਚੱਲ ਰਿਹਾ ਹੈ ਵੀ ਜਿਹੜੇ ਮਾਲ ਪੂੜੇ, ਖੀਰ ਪੂੜੇ। ਅਸੀਂ ਆਖਿਆ ਵੀ ਹੁਣ ਹੋਰ ਕੋਈ ਕੰਮ ਨਹੀਂ, ਪਹਿਲਾਂ ਇਹੀ ਸ਼ੁਰੂ ਕਰੀਏ।
ਕਿੰਨੇ ਕੁ ਲੋਕ ਆਉਂਦੇ ਆ ਜਿਨ੍ਹਾਂ ਨੂੰ ਪਤਾ ਉਹੀ ਆਉਂਦੇ ਕਿ ਜਿੰਦੇ ਅਣਜਾਣ ਆ ਉਹ ਵੀ ਆ ਜਾਂਦੇ ਕਈ ਵਾਰੀ?
ਨਹੀਂ, ਚੱਲਦੇ ਰੋਡ ਤੇ ਸਾਹਮਣੇ ਜੋ ਬੋਰਡ ਤੇ ਨਿਗਾਹ ਪੈਂਦੀ ਹੈ, ਐਟੋਮੈਟਿਕ ਹੀ ਬ੍ਰੇਕ ਲੱਗ ਜਾਂਦੀ ਸਭ ਦੀ। ਖੀਰ ਪੂੜੇ ਵੇਖ ਕੇ ਬ੍ਰੇਕ ਲੱਗ ਜਾਂਦੀ ਆ। ਉਹਦੇ ਆਂਦੇ ਬਾਬਾ ਜੀ ਖੀਰ ਪੂੜੇ ਸਾਨੂੰ ਛਕਾਓ, ਅਸੀਂ ਛਕ ਕੇ ਜਾਣੇ ਆ।
ਅੱਛਾ, ਜਿਹੜੀ ਨਵੀਂ ਜਨਰੇਸ਼ਨ ਆ, ਮੁੰਡੇ ਕੁੜੀਆਂ, ਉਹਨਾਂ ਨੂੰ ਪਤਾ ਹੈ ਵੀ ਇਹ ਕੀ ਕੁਛ ਆ?
ਉਹਨਾਂ ਬੱਚਿਆਂ ਨੂੰ ਹਜੇ ਨਹੀਂ ਪਤਾ, ਉਹਨਾਂ ਨੂੰ ਜਾਣਕਾਰੀ ਦਵਾਉਂਦੇ ਆ, ਆਉਂਦੇ ਆ, ਬੱਚਿਆਂ ਨੂੰ ਪੁੱਛੀਦਾ ਵੀ ਭਾਈ ਆਹ ਕਿਤੇ ਖਾਧੇ ਆ ਜਾਂ ਬਣਾਏ ਆ ਘਰ 'ਚ, ਕਹਿੰਦੇ ਨਹੀਂ ਬਣਾਏ, ਸਾਨੂੰ ਇਹਦੇ ਬਾਰੇ ਪਤਾ ਨਹੀਂ।
ਹੂੰ
ਸਾਨੂੰ ਇੰਨਾ ਕੀ ਪਤਾ ਵੀ ਸਾਨੂੰ ਬਰਗਰ, ਪੀਜੇ, ਗੋਲ ਗੱਪੇ ਇੰਨਾ ਜ਼ਿਆਦਾ ਨੌਲੇਜ ਹੈ, ਹੋਰ ਚੀਜ਼ ਬਾਰੇ ਨਹੀਂ ਸਾਡਾ ਧਿਆਨ।
ਕਿਤੇ ਨਾ ਕਿਤੇ ਅਜੇ ਸੇਲ ਦੇ ਵਿੱਚ ਵੀ ਬਹੁਤ ਕਮੀ ਹੋਊਗੀ, ਕਿਉਂਕਿ ਜਦੋਂ ਪਤਾ ਹੀ ਨਹੀਂ ਲੋਕਾਂ ਨੂੰ ਵੀ ਕੀ ਆ।
ਪਤਾ ਨਹੀਂ ਲੋਕਾਂ ਨੂੰ, ਹਾਂਜੀ, ਹਜੇ ਲੋਕਾਂ ਨੂੰ ਪਤਾ ਨਹੀਂ। ਕਿਰਪਾ ਕਰੇ, ਮਿਹਰ ਕਰੇ ਬਾਬਾ ਫਰੀਦ, ਹੌਲੀ ਹੌਲੀ ਸਾਰਿਆਂ ਨੂੰ ਇਹਦੇ ਬਾਰੇ ਨੌਲੇਜ ਆ ਜੇ ਤੇ ਚੰਗਾ ਖਾਣਾ ਖਾਣ, ਸਿਹਤ ਦੇ ਵਧੀਆ ਰਹਿਣ।
ਇੱਕ ਵਾਰੀ ਸਾਨੂੰ ਵਿਖਾਓ ਵੀ ਕਿਵੇਂ ਦਾ ਕੀ ਕੁਛ ਆ। ਤੁਸੀਂ ਦੇਖ ਸਕਦੇ ਹੋ ਇਹ ਖੀਰ ਤੇ ਨਾਲ ਇਹਦੇ ਮਾਲਪੂੜੇ। ਮਾਲਪੂੜੇ ਕਹਿਣ ਦਾ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਮਾਲਪੂੜੇ ਜਿਹੜੇ ਆ ਇਹ ਪਿੰਡਾਂ ਦੇ ਵਿੱਚ ਬਜ਼ੁਰਗ ਬੀਬੀਆਂ ਜਿਹੜੀਆਂ ਉਹ ਇਹਨੂੰ ਤਿਆਰ ਕਰਦੀਆਂ ਹੁੰਦੀਆਂ ਸੀ ਤੇ ਤਿਆਰ ਕਰਨ ਦਾ ਤਰੀਕਾ ਵੀ ਇੱਕ ਵੱਖਰਾ ਜਿਹਾ ਹੁੰਦਾ ਸੀ ਕਿ ਜਿਹੜੀ ਇੱਕ ਰੈਸਪੀ ਆ ਉਹਦਾ ਘੋਲ ਜਿਹੜਾ ਆ ਉਹ ਤਵੇ ਤੇ ਪਾ ਕੇ ਤੇ ਬੜੇ ਢੰਗ ਨਾਲ, ਇਹ ਰਵਾਇਤੀ ਢੰਗ ਨਾਲ ਤਿਆਰ ਕੀਤੇ ਜਾਂਦੇ ਸੀ। ਤੇ ਬਾਬਾ ਜੀ, ਹੋਰ ਇੱਥੇ ਕੋਈ ਦਿੱਕਤ ਵੀ ਆ ਰਹੀ ਆ?
ਦਿੱਕਤ ਹਾਲ ਦੀ ਘੜੀ ਕੋਈ ਨਹੀਂ ਗੀ ਸਾਨੂੰ, ਬਸ ਕਿਰਪਾ ਬਾਬਾ ਜੀ ਦੀ ਮਿਹਰ ਹੈ, ਬਸ ਚੱਲੀ ਜਾਂਦਾ ਉਹਦੀ ਓਟ ਆਸਰੇ ਨਾਲ।
ਅੱਛਾ, ਐਡਰੈਸ ਦੱਸੀਏ, ਜੇ ਤੁਹਾਡੇ ਕੋਲ ਖਾਣ ਵਾਸਤੇ ਆਉਣੇ ਹੋਣ ਇੱਥੋਂ ਦੇ ਲੋਕਾਂ ਨੇ ਤਾਂ ਕਿੱਥੇ ਕੁ ਜੇ ਆਉਣ?
ਇਹ ਹੈਗਾ ਜੀ ਮੱਛੀ ਚੌਂਕ ਦੇ ਨੇੜ।
ਤੇ ਅਸੀਂ ਪਹਿਲ ਦੁਬਾਰਾ ਫਿਰ ਇੱਕ ਵਾਰੀ ਵਿਖਾ ਦਈਏ, ਕਿਉਂਕਿ ਬਾਬਾ ਜੀ ਕਹਿੰਦੇ ਡੋਲਫਿਨ ਚੌਕ ਨੂੰ ਇੱਥੇ ਜ਼ਿਆਦਾਤਰ ਲੋਕ ਜਿਹੜੇ ਆ ਮੱਛੀ ਚੌਂਕ ਕਹਿੰਦੇ ਆ। ਡੋਲਫਿਨ ਚੌਂਕ ਤੋਂ ਬਿਲਕੁਲ ਨਜ਼ਦੀਕ ਜਿਹੜਾ ਇਹ ਬੋਰਡ ਤੁਹਾਨੂੰ ਮਿਲੂਗਾ, ਇੱਥੇ ਆ ਕੇ ਤੁਸੀਂ ਇਹ ਮਾਲ ਪੂੜਿਆਂ ਦਾ ਆਨੰਦ ਮਾਣ ਸਕਦੇ ਹੋ, ਖਾ ਸਕਦੇ ਹੋ। ਤੇ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਦੱਸਿਆ ਕਰੋ ਕਿ ਰਵਾਇਤੀ ਖਾਣੇ ਤੇ ਆਪਣੀ ਰੀਤੀ ਰਿਵਾਜ ਪੰਜਾਬ ਦੇ ਕੀ ਹੁੰਦੇ ਸੀ। ਇਹਦੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅੱਜ ਦੇ ਬੱਚਿਆਂ ਨੂੰ, ਅੱਜ ਦੀ ਜਨਰੇਸ਼ਨ ਨੂੰ ਜਿਹੜੇ ਇਹੋ ਜਿਹੇ ਪਕਵਾਨ ਸੀ ਆਪਣੇ, ਜਿਹੜੇ ਸ਼ਾਹੀ ਪਕਵਾਨ ਕਹਿ ਸਕਦੇ ਆ ਪੰਜਾਬ ਦੇ, ਉਹਨਾਂ ਦੇ ਨਾਲ ਜੋੜਿਆ ਜਾ ਸਕੇ। ਤੇ ਕਿਵੇਂ ਦੀ ਲੱਗੀ ਵੀਡੀਓ ਇੱਕ ਵਾਰੀ ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਹੀ ਅਗਲੀ ਵੀਡੀਓ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੁੰਨੇ ਆ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ Sukhwinder Nikku, N T V Punjabi, Faridkot.